ਆਗਾਮੀ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਸੰਬੰਧੀ ਜ਼ਿਲ੍ਹਾ ਚੋਣ ਅਫ਼ਸਰ ਵੱਲੋਂ ਪੱਤਰਕਾਰਾਂ ਨਾਲ ਬੈਠਕ। ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਹੋਵੇਗੀ ਵੋਟਰ ਸੂਚੀਆਂ ਦੀ ਅੰਤਿਮ ਪ੍ਰਕਾਸ਼ਨਾ। ਲੋਕਤੰਤਰ ਦੀ ਮਜ਼ਬੂਤੀ ਲਈ ਹਰੇਕ ਨਾਗਰਿਕ ਨੂੰ ਆਪਣਾ ਨਾਮ ਵੋਟਰ ਸੂਚੀ ਵਿੱਚ ਦਰਜ ਕਰਵਾ ਕੇ ਵੋਟ ਦੇ ਅਧਿਕਾਰ ਦਾ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ ਹੈ, ਕਿਉਂਕਿ ਇੱਕ ਇੱਕ ਵੋਟ ਹੀ ਦੇਸ਼ ਦੇ ਸੁਨਹਿਰੇ ਭਵਿੱਖ ਵਿੱਚ ਯੋਗਦਾਨ ਪਾਉਂਦੀ ਹੈ। ਇਹ ਪ੍ਰਗਟਾਵਾ ਆਗਾਮੀ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਜ਼ਿਲ੍ਹਾ ਚੋਣ ਅਫ਼ਸਰ ਕਮ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਸ਼੍ਰੀ ਰਾਜੇਸ਼ ਧੀਮਾਨ ਆਈਏਐਸ ਵੱਲੋਂ ਪੱਤਰਕਾਰ ਭਾਈਚਾਰੇ ਨਾਲ ਵਿਸ਼ੇਸ਼ ਮੀਟਿੰਗ ਦੌਰਾਨ ਕੀਤਾ ਗਿਆ। ਜ਼ਿਲ੍ਹਾ ਚੋਣ ਅਫ਼ਸਰ ਕਮ ਡਿਪਟੀ ਕਮਿਸ਼ਨਰ ਸ੍ਰੀ ਰਾਜੇਸ਼ ਧੀਮਾਨ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਵੋਟਰ ਸੂਚੀਆਂ ਬਾਰੇ ਪ੍ਰਾਪਤ ਹੋਏ ਦਾਅਵਿਆਂ, ਇਤਰਾਜ਼ਾਂ ਦਾ ਨਿਪਟਾਰਾ ਛੱਬੀ ਦਸੰਬਰ ਦੋ ਹਜ਼ਾਰ ਤੇਈ ਨੂੰ ਅਤੇ ਵੋਟਰ ਸੂਚੀਆਂ ਦੀ ਅੰਤਿਮ ਪ੍ਰਕਾਸ਼ਨਾ ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਕੀਤੀ ਜਾਵੇਗੀ। ਉਨ੍ਹਾਂ ਕਿਹਾ ਕਿ ਮੀਡੀਆ ਦੇ ਮਾਧਿਅਮ ਰਾਹੀਂ ਵੱਧ ਤੋਂ ਵੱਧ ਲੋਕਾਂ ਨੂੰ ਵੋਟ ਬਣਾਉਣ ਅਤੇ ਵੋਟ ਪਾਉਣ ਬਾਰੇ ਪ੍ਰੇਰਿਤ ਕੀਤਾ ਜਾਵੇ। ਡਿਪਟੀ ਕਮਿਸ਼ਨਰ ਨੇ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਕਿ ਅਠਾਰਾਂ ਸਾਲ ਦੇ ਹੋ ਚੁੱਕੇ ਨਾਗਰਿਕ ਆਪਣੀ ਵੋਟ ਪਹਿਲ ਦੇ ਆਧਾਰ ਤੇ ਬਣਵਾਉਣ। ਉਨ੍ਹਾਂ ਦੱਸਿਆ ਕਿ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਕੁੱਲ ਨੌਂ ਸੌ ਇੱਕ ਪੋਲਿੰਗ ਸਟੇਸ਼ਨ ਹਨ ਅਤੇ ਮਿਤੀ ਸਤਾਈ ਅਕਤੂਬਰ ਦੋ ਹਜ਼ਾਰ ਤੇਈ ਅਨੁਸਾਰ ਜ਼ਿਲ੍ਹੇ ਵਿੱਚ ਕੁੱਲ ਵੋਟਰਾਂ ਦੀ ਗਿਣਤੀ ਸੱਤ ਲੱਖ ਤੋਂ ਵੱਧ ਹੈ। ਉਨ੍ਹਾਂ ਕਿਹਾ ਕਿ ਚੋਣ ਅਮਲੇ ਨੂੰ ਨਵੀਆਂ ਵੋਟਾਂ ਬਣਾਉਣ ਦਾ ਕੰਮ ਛੇਤੀ ਨਿਪਟਾਉਣ ਦੀ ਹਦਾਇਤ ਕੀਤੀ ਗਈ ਹੈ। ਡਿਪਟੀ ਕਮਿਸ਼ਨਰ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੀ ਵੋਟ ਜ਼ਰੂਰ ਬਣਵਾਉਣ ਅਤੇ ਵੋਟ ਵਿੱਚ ਕਿਸੇ ਕਿਸਮ ਦੀ ਸੁਧਾਈ ਲਈ ਸਬੰਧਤ ਬੀਐਲਓ ਨਾਲ ਸੰਪਰਕ ਕੀਤਾ ਜਾਵੇ। ਇਸ ਤੋਂ ਇਲਾਵਾ ਸਬੰਧਿਤ ਐਸਡੀਐਮ ਦਫ਼ਤਰ ਨਾਲ ਵੀ ਇਸ ਸੰਬੰਧੀ ਸੰਪਰਕ ਕੀਤਾ ਜਾ ਸਕਦਾ ਹੈ। ਫਿਰੋਜ਼ਪੁਰ ਤੋਂ ਸਾਡੇ ਸਹਿਯੋਗੀ ਅਸ਼ੋਕ ਭਾਰਦਵਾਜ ਦੀ ਰਿਪੋਰਟ।
ਜੀ ਸਰ, ਅੱਜ ਚੋ- ਚੋਣਾਂ ਨੂੰ ਲੈ ਕੇ ਸਰ ਅਹ, ਕੀ ਕਹਿ ਰਹੇ ਹੋ ਜੀ? ਸਰ।
ਅੱਜ ਅਸੀਂ ਸਾਰੇ ਆਪਣੇ ਏਆਰਓ ਸਾਹਿਬਾਨ ਤੇ ਨਾਲੇ ਸਾਡੇ ਜਿਹੜੇ ਸੁਪਰਵਾਈਜ਼ਰ ਸਾਹਿਬਾਨ ਦੀ ਮੀਟਿੰਗ ਕੀਤੀ ਸੀ। ਉਹਨਾਂ ਨੂੰ ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਹੈ ਵੀ ਜਿਹੜੇ ਨਵੀਆਂ ਵੋਟਾਂ ਬਣਾਉਣ ਦਾ ਜਿਹੜਾ ਪ੍ਰੋਸੈਸ ਹੈ, ਉਹਨੂੰ ਜਲਦੀ ਜਿਹੜਾ ਪੂਰਾ ਕੀਤਾ ਜਾਵੇ ਤੇ ਜੇ ਕੋਈ ਸਾਡਾ ਬੱਚਾ ਇੱਕ ਇੱਕ ਚੌਵੀ ਨੂੰ ਅਠਾਰਾਂ ਸਾਲ ਦਾ ਹੋ ਜਾਂਦਾ ਹੈ ਤਾਂ ਉਹ ਆਪਣੀ ਵੋਟ ਬਣਾ ਸਕਦਾ ਹੈ ਤੇ ਜੇ ਸਾਡਾ ਕੋਈ ਬੱਚਾ ਵਿਆਹਿਆ ਗਿਆ ਹੈ, ਵਿਆਹ ਕੇ ਬਾਹਰ ਚਲਾ ਗਿਆ ਹੈ ਜਾਂ ਕਿਸੇ ਦੀ ਅਨਫੋਰਚੂਨੇਟਲੀ ਡੈਥ ਹੋ ਗਈ ਹੈ, ਉਹ ਵੀ ਸਾਨੂੰ ਦੱਸਿਆ ਜਾਵੇ ਤਾਂ ਕਿ ਅਸੀਂ ਵੋਟਰ ਲਿਸਟਾਂ ਨੂੰ ਸਹੀ ਕਰ ਸਕੀਏ। ਤੇ ਇਹ ਅਸੀਂ ਛੱਬੀ ਜਿਹੜੇ ਫਾਰਮ ਪੁਰਾਣੇ ਫਾਰਮ ਆਏ ਹੋਏ ਨੇ, ਉਹ ਅਸੀਂ ਛੱਬੀ ਦਸੰਬਰ ਤੱਕ ਸਾਰੇ ਅਸੀਂ ਡਿਸਪੋਜ਼ ਆਫ ਕਰਾਂਗੇ ਤੇ ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਜਿਹੜੀ ਹੈਗੀਆਂ ਇਹ ਲਿਸਟਾਂ ਪ੍ਰਕਾਸ਼ਿਤ ਕੀਤੀਆਂ ਜਾਣਗੀਆਂ।
ਸਰ, ਇਹ ਪੰਜ ਤਰੀਕ ਲਾਸਟ ਤਰੀਕ ਹੈਗੀ ਹੈ ਜੀ ਵੋਟਾਂ ਬਣਾਉਣ ਨੂੰ ਲੈ ਕੇ?
ਨਹੀਂ, ਇਸ ਤੋਂ ਬਾਅਦ ਹੀ ਬਣ ਸਕਦਾ, ਫਿਰ ਸਪਲੀਮੈਂਟ ਲੱਗ ਜਾਂਦਾ ਨਾਲ। ਮੇਨ ਲਿਸਟ ਜਿਹੜੀ ਹੁੰਦੀ ਸਾਡੀ ਇਹੀ ਹੁੰਦੀ ਹੈ ਤੇ ਦੇਖੋ ਉਹਦਾ ਦੋ ਚਾਰ ਜਿਹੜੇ ਕੁਝ ਵੋਟਾਂ ਹੁੰਦੀਆਂ ਨੇ, ਰਹਿ ਜਾਂਦੇ, ਉਹਨਾਂ ਨੂੰ ਬਣਾਉਣ ਦੇ ਬਾਅਦ।
ਸਰ, ਇਹ ਦੋ ਹਜ਼ਾਰ ਚੌਵੀ ਦੇ ਚੁਣਾਵਾਂ ਦਾ ਆਗਾਜ਼ ਹੈ ਸਰ, ਉਹਦੀ ਤਿਆਰੀ ਹੈ ਜਿਹੜੀ ਸਰ ਲੈ ਕੇ?
ਆਗਾਜ਼ ਤਾਂ ਅਸੀਂ ਬੜੀ ਦੇਰ ਤੇ ਕਰ ਰਹੇ ਹਾਂ ਤੇ ਬਟ ਇਹ ਵੀ ਕਿਉਂਕਿ ਜਦੋਂ ਜੇ ਉਹ ਡੇਟ ਨੇੜੇ ਆਈ ਜਾਂਦੀ ਹੁੰਦੀ ਹੈ, ਉਹ ਸਾਡੀ ਤਿਆਰੀ ਹੋਰ ਵੱਧ ਹੋ ਜਾਂਦੀ ਹੁੰਦੀ ਹੈ।
ਤਾਂ ਤਿਆਰੀ ਜਿਹੜੀ ਹੈ ਪੂਰੀ ਕੀਤੀ ਜਾ ਰਹੀ ਹੈ?
ਹਾਂਜੀ ਹਾਂ, ਸਾਡੇ ਬੀਐਲਓ ਸਾਹਿਬਾਨ ਨੂੰ ਦੇਖੇ, ਕੋਈ ਕਈ ਵਾਰ ਕੋਈ ਰਿਟਾਇਰ ਹੋ ਜਾਂਦਾ ਹੈ, ਕੋਈ ਟ੍ਰਾਂਸਫਰ ਹੋ ਜਾਂਦੀ ਹੈ, ਉਹ ਫਿਰ ਅਸੀਂ ਬੀਐਲਓ ਚੈੱਕ ਕੀਤੇ ਵੀ ਕੋਈ ਸਾਡੇ ਪੂਰੇ ਨੇ, ਨਹੀਂ ਹੈਗੇ ਨੇ। ਤੇ ਹੁਣ ਆਉਣ ਵਾਲੇ ਟਾਈਮ ਦੇਖੋਗੇ ਤੁਸੀਂ ਜੇ ਸਵੀਪ ਦੀ ਐਕਟੀਵਿਟੀ ਹੁੰਦੀ ਹੈ, ਜੇ ਵੋਟਰ ਅਵੇਅਰਨੈਸ ਜਿਹੜਾ ਹੈਗਾ, ਸਾਡੀ ਵੈਨ ਵੀ ਆਈ ਸੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ, ਉਹ ਸਾਡੇ ਹਲਕਿਆਂ ਦੇ ਵਿੱਚ ਗਈ ਹੈ। ਤੇ ਸਾਡੇ ਜਿਹੜੇ ਮੇਨ ਜਿਹੜੇ ਸਾਡੇ ਚੌਂਕ ਨੇ ਜਾਂ ਸਾਡੇ ਕਾਲਜ ਨੇ ਜਾਂ ਸਕੂਲ ਨੇ, ਉੱਥੇ ਅਸੀਂ ਲੋਕਾਂ ਨੂੰ ਕਹਾ ਲੋਕਤੰਤਰ ਨੂੰ ਤਕੜਾ ਬਣਾਈਏ ਤੇ ਆਪਣੀ ਵੋਟ ਬਣਾਈਏ।
ਸਰ, ਲੋਕ ਸਭਾ ਚੁਣਾਵ ਦੀ ਗੱਲ ਕੀਤੀ ਜਾਏ ਤਾਂ ਕਿੰਨੀਆਂ ਵੋਟਰਸ ਸਰ ਟੋਟਲ ਆਪਣੇ?
ਸਾਡੇ ਕੋਲ ਜਿਹੜੇ ਹੈ ਤਕਰੀਬਨ ਚੌਦਾਂ ਪੰਦਰਾਂ ਲੱਖ ਵੋਟਰ ਹੈਗੇ ਨੇ ਤੇ ਜਿਨ੍ਹਾਂ ਦਾ ਅਸੀਂ ਅਪਡੇਸ਼ਨ ਕਰਦੇ ਹੈਗੇ ਹਾਂ ਤੇ ਚਾਰ ਹਲਕੇ ਨੇ ਸਾਡੇ।
ਕੋਈ ਮੇਲ ਫੀਮੇਲ ਦੀ ਕੋਈ ਫਿਗਰ ਸਰ?
ਫਿਗਰ ਜਿਹੜੀ ਹੈਗੀ ਹੈ ਤੁਹਾਨੂੰ ਦੱਸ ਦਿੰਦੇ, ਹਾਂਜੀ, ਕੋਲ ਹੈ, ਦੱਸ ਦਿੰਦੇ ਤੁਹਾਨੂੰ।
ਸਰ, ਪੰਚਾਇਤੀ ਚੋਣਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਹੈਂ, ਅਲੱਗ।
ਅਲੱਗ ਕਰ ਲਈ। ਹਾਂ।